ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ ਸ਼ੁਕਰੀਆ।
ਦੋਸਤੋ, ਹਰ ਵਾਰ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਦਿਨ ਭਰ ਦੀਆਂ ਖਬਰਾਂ ਹੁੰਦੀਆਂ ਨੇ ਉਹਨਾਂ ਤੇ ਗੱਲਬਾਤ ਕਰਦੇ ਹਾਂ, ਅਹਿਮ ਖਬਰਾਂ ਦੇ ਉੱਤੇ। ਹੁਣ ਤਾਂ Punjab ਦੀ ਰਾਜਨੀਤੀ ਦੇ ਵਿੱਚ ਇੱਕੋ ਖਬਰ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁਕਾਈ। ਲਗਾਤਾਰ ਉਹਨਾਂ ਦੇ ਪਰਿਵਾਰ ਦੇ ਆਪਣੇ ਸਟੇਟਮੈਂਟ ਨੇ, ਸਰਕਾਰ ਲੈ ਕੇ ਆ ਰਹੀ ਆ, Punjab ਪੁਲਿਸ ਦੀ ਇੱਕ ਟੀਮ ਸਹੁੰ ਚੁਕਾਈ ਜਾਊਗੀ। ਬੀਤੇ ਦਿਨੀ ਤੁਸੀਂ ਖਬਰ ਸੁਣੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾਪਸੀ ਤੇ ਸ਼ਿਫਟ ਕਰਤਾ ਜਾਊਗਾ। ਦੂਜਾ, Punjab ਦੇ ਵਿੱਚ ਇੱਕ ਚੋਣ ਹੈ, ਉਹ ਉਸ ਚੋਣ ਦਾ ਮਾਹੌਲ ਐਂ ਬਣਿਆ ਹੋਇਆ ਕਿ ਜਿਵੇਂ Punjab ਦੀ ਕੋਈ ਵਿਧਾਨ ਸਭਾ Election ਹੁੰਦੀ ਹੈ 117 ਸੀਟਾਂ ਦੀ 5 ਸਾਲ ਬਾਅਦ ਵਾਲੀ। ਤੇ ਕੱਲ੍ਹ Sheetal Angural ਕੁਰਸੀ ਲਾ ਕੇ ਬਹਿ ਗਏ, ਉਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਹੈ ਇਹ। ਤਮਾਮ ਤਰ੍ਹਾਂ ਦਾ ਸਾਰਾ ਕੁਝ ਤੁਸੀਂ ਉਹ ਦੇਖਿਆ। ਕੁਰਸੀ ਲਾਉਣ ਦਾ ਕਲਚਰ ਇਹ ਆਮ ਆਦਮੀ ਪਾਰਟੀ ਦੇ ਵਿੱਚ ਹੀ ਚੱਲਿਆ ਕਿ ਜਦੋਂ ਇੱਕ ਕਿਸੇ ਲੀਡਰ ਦੇ ਹੱਥ ਆਮ ਆਦਮੀ ਪਾਰਟੀ ਦੇ ਕਿਸੇ ਦੇ ਸਬੂਤ ਲੱਗ ਜਾਂਦਾ ਤਾਂ ਦੂਜੇ ਦੀ ਉਹ ਕੁਰਸੀ ਲਾ ਲੈਂਦਾ ਕਿ ਆ ਜਾਓ ਆਪਾਂ ਬਹਿ ਕੇ ਗੱਲ ਕਰਾਂਗੇ। ਲੁਧਿਆਣੇ ਦੇ ਵਿੱਚ ਵੀ ਇੱਕ ਵਾਰ ਕੁਰਸੀ ਲੱਗੀ ਸੀ PAU ਦੇ ਵਿੱਚ। ਇਸ ਤੋਂ ਇਲਾਵਾ ਕੁਝ ਹੋਰ ਗੱਲਾਂ ਬਾਤਾਂ ਲਵਾਂਗੇ, ਜਿਵੇਂ ਅੱਜ ਕੱਲ੍ਹ ਇੱਕ ਬੀਬੀ ਗੱਲ ਰੱਖ ਰਹੀ ਹੈ ਕਿ ਉਹ ਧਰਤੀ ਤੋਂ ਬਾਹਰ ਜਾ ਕੇ ਆਈ ਹੈ, ਉੱਥੇ ਦੀ ਇੱਕ ਦੁਨੀਆ ਹੈਗੀ ਹੈ, ਉਹਨਾਂ ਦੇ ਨਾਲ ਸੰਪਰਕ ਕਰਕੇ ਆਈ ਹੈ, ਟਾਈਮ ਟਰੈਵਲ ਦੀ ਗੱਲ ਕਰਦੀ ਹੈ ਉਹ। ਤਮਾਮ ਤਰ੍ਹਾਂ ਦੀਆਂ ਗੱਲਾਂ ਬਾਤਾਂ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਜਿਵੇਂ ਵਿਆਹ ਦੇ ਵਿੱਚ ਡੀਜੇ ਲੱਗਿਆ ਹੋਇਆ ਹੁੰਦਾ, ਉਹ ਸੀਨ ਹੈ ਕਿ ਹਰ ਬੰਦਾ ਜਾ ਕੇ ਨੱਚ ਲੈਂਦਾ। ਸੋ ਸਭ ਤੋਂ ਪਹਿਲਾਂ ਪਰਮਿੰਦਰ ਜੀ, ਅੰਮ੍ਰਿਤਪਾਲ ਵਾਲੀ ਖਬਰ ਹੈ ਕਿ ਸਹੁੰ ਚੁੱਕਣਗੇ ਅੰਮ੍ਰਿਤਪਾਲ ਤੇ ਉਸ ਤੋਂ ਬਾਅਦ ਫਿਰ ਉਹ ਵਾਪਸ ਸ਼ਿਫਟ ਹੋ ਜਾਣਗੇ ਜੇਲ੍ਹ ਦੇ ਵਿੱਚ। ਜੀ।
ਜੀ ਗੁਰਜਿੰਦਰ ਜੀ, ਬੜੀ ਵਧੀਆ ਗੱਲ ਹੈ, ਇੱਕ ਸਹੁੰ ਚੁੱਕ ਸਮਾਗਮ ਜਿਹੜਾ ਹੈਗਾ ਸੰਪੰਨ ਹੋਣ ਜਾ ਰਿਹਾ, ਸਮਾਪਤ ਹੋਣ ਜਾ ਰਿਹਾ ਕਹਿ ਲਓ, ਉਹਦਾ ਪ੍ਰੋਸੈਸ ਹੈ ਜਿਹੜਾ ਉਹ ਤੁਰ ਪਿਆ ਹੈਗਾ ਤੇ ਉਹ ਸਮਾਗਮ ਜਿਹੜਾ ਹੈਗਾ ਉਹ ਹੁਣ ਸਮਾਪਤੀ ਵੱਲ ਜਾ ਰਿਹਾ ਹੈ। ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਚੋਂ ਦਿੱਲੀ ਪਹੁੰਚਾ ਦਿੱਤਾ ਗਿਆ। ਏਅਰਫੋਰਸ ਦਾ ਸਪੈਸ਼ਲ ਜਹਾਜ਼ ਨੂੰ ਲੈ ਕੇ ਆਇਆ, ਪਰਿਵਾਰ ਉੱਥੇ ਪਹੁੰਚਿਆ ਹੋਇਆ ਦਿੱਲੀ ਤੋਂ। ਸ਼ਰਤਾਂ ਦੇ ਤਹਿਤ ਜਿਹੜਾ ਹੈਗਾ ਉਹ ਸਹੁੰ ਚੁਕਾਈ ਦੀ ਰਸਮ ਹੋਊਗੀ। Lok Sabha ਸਪੀਕਰ ਦੇ ਚੈਂਬਰ ਦੇ ਵਿੱਚ ਸਹੁੰ ਚੁੱਕੀ ਜਾਊਗੀ ਤੇ ਪਰਿਵਾਰ ਦਾ ਕਹਿਣਾ ਹੈ ਕਿ ਪਰਿਵਾਰ ਦੇ ਕੁਝ ਚੋਣਵੇਂ ਮੈਂਬਰਾਂ ਨੂੰ ਮਿਲਣ ਲਈ ਉਹਨੂੰ ਇਜਾਜ਼ਤ ਦਿੱਤੀ ਗਈ ਹੈ। MP ਹੈ ਜਿਹੜਾ ਬੰਦਾ, ਉਹ MP ਬਣਿਆ ਜਿਹੜਾ ਆਜ਼ਾਦੀ ਦੀ ਗੱਲ ਕਰਦਾ ਕਿ ਵੱਖਰੇ ਰਾਜ ਦੀ ਗੱਲ ਕਰਦਾ ਸੀ ਤੇ ਹੱਕ ਜਿਹੜੇ ਹੈਗੇ ਦਿੰਦਾ ਨਹੀਂ, ਕੋਈ ਖੋਹਣ ਦੀ ਗੱਲ ਕਰਦਾ ਸੀ। ਅੱਜ ਉਹ ਸ਼ਰਤਾਂ ਦੇ ਤਹਿਤ ਰਿਹਾ ਹੋ ਕੇ ਸਹੁੰ ਚੁੱਕਣ ਚੱਲੇ ਆ। ਸ਼ਰਤਾਂ ਵੀ ਕੀ ਨੇ ਕਿ ਨਾ ਤਾਂ ਕੋਈ ਬਿਆਨ ਦੇ ਸਕਦਾ, ਨਾ ਕੋਈ ਵੀਡੀਓਗ੍ਰਾਫੀ, ਨਾ ਫੋਟੋਗ੍ਰਾਫੀ ਹੋ ਸਕਦੀ ਆ, ਨਾ ਹੀ ਦਿੱਲੀ ਤੋਂ ਬਾਹਰ ਜਾ ਸਕਦਾ। ਪਰਿਵਾਰ ਦੇ ਚੋਣਵੇਂ ਮੈਂਬਰਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਆ। ਸਰਕਾਰ ਜਿਹੜੀ Punjab ਦੀ, Punjab ਪੁਲਿਸ ਦੇ ਜ਼ਿੰਮਾ ਹੈਗਾ ਦੀ ਸੁਰੱਖਿਆ ਦਾ, ਤੇ Punjab ਪੁਲਿਸ ਇਹਦਾ ਖਰਚਾ ਚੱਕੂਗੀ ਸੁਰੱਖਿਆ ਦਾ। ਤੇ ਇਹ ਇੱਦਾਂ ਦੀਆਂ ਸ਼ਰਤਾਂ ਜਿਹੜੀਆਂ ਹੈਗੀਆਂ ਉਹ ਲਾ ਕੇ ਉਹਨੂੰ ਬਾਹਰ ਲਿਆਂਦਾ ਗਿਆ। ਹੁਣ ਸਹੁੰ ਚੁੱਕਣ ਤੋਂ ਤੁਰੰਤ ਬਾਅਦ ਏਅਰਫੋਰਸ ਦੇ ਜਹਾਜ਼ ਰਾਹੀਂ ਸਿੱਧਾ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਊਗਾ। ਅਜਨਾਲਾ ਦੇ ਜਿਹੜਾ ਥਾਣੇ ਦਾ ਮਾਮਲਾ ਸੀਗਾ, ਪਤਾ ਹੀ ਆ ਸਭ ਨੂੰ, ਉਹਦੇ ਤਹਿਤ ਧਾਰਾਵਾਂ ਲੱਗੀਆਂ ਹੋਈਆਂ ਨੇ, 12 ਹੋਰ ਕੇਸ ਨੇ। ਇੱਕ ਕੇਸ ਜਿਹੜਾ ਹੈਗਾ ਅਸਮ ਥਾਣੇ ਦੇ ਵਿੱਚ ਵੀ ਹੈਗਾ। ਇਲੈਕਟ੍ਰੋਨਿਕ ਚੀਜ਼ਾਂ ਜਿਹੜੀਆਂ ਜੇਲ੍ਹ ਦੇ ਵਿੱਚੋਂ ਮਿਲੀਆਂ ਸੀਗੀਆਂ ਡਿਬਰੂਗੜ੍ਹ, ਉਹਨਾਂ ਦੇ ਇਲਜ਼ਾਮ ਲੱਗੇ ਸੀਗੇ, ਉਹ ਅੰਮ੍ਰਿਤਪਾਲ ਸਿੰਘ ਹੋਰਾਂ ਦੀਆਂ ਹੈਗੀਆਂ ਨੇ, ਉਹ ਵੀ ਮਾਮਲਾ ਦਰਜ ਹੈਗਾ। ਸੋ ਇੰਨੇ ਸਾਰੇ ਮਾਮਲੇ ਦਰਜ ਨੇ, ਅਸਮ ਜੇਲ੍ਹ ਦੇ ਵਿੱਚ ਬੰਦ ਹੈਗਾ, ਸ਼ਰਤਾਂ ਦੇ ਤਹਿਤ ਰਿਹਾਈ ਹੋਣੀ ਆ। ਸਹੁੰ ਚੁੱਕਣ ਲਈ ਆਇਆ ਜਾ ਰਿਹਾ। ਸਹੁੰ ਵੀ ਉਹ ਚੁੱਕੀ ਜਾਊਗੀ ਕਿ ਮੈਂ ਭਾਰਤੀ ਸੰਵਿਧਾਨ ਦੀ ਸਹੁੰ ਚੱਕਦਾ ਹਾਂ, ਭਾਰਤੀ ਅਖੰਡਤਾ ਦੀ ਗੱਲ ਹੋਊਗੀ ਉਹਦੇ ਚ, ਸਹੁੰ ਦੇ ਵਿੱਚ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਇੱਕ ਸਹੁੰ ਚੁੱਕ ਸਮਾਗਮ ਦੇ ਵਿੱਚ, ਉਸ ਰਸਮ ਦੇ ਵਿੱਚ ਹੋਣਾ ਹੈ। ਚਲੋ ਦੂਜੀ ਨਾਲ ਇੱਕ ਗੱਲ ਹੋਰ ਕਰ ਦੇਵਾਂ, ਥੋੜ੍ਹੀ ਦੇਰ ਪਹਿਲਾਂ ਇੱਕ ਇੰਟਰਵਿਊ ਵਾਇਰਲ ਹੋ ਰਹੀ ਹੈ ਟੀਵੀ ਦੇ ਉੱਤੇ, ਇੱਕ ਨਿੱਜੀ ਚੈਨਲ ਦੇ ਉੱਤੇ ਆ ਰਹੀ ਹੈ, ਉਹ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ ਦੀ ਹੈ। ਉਹਦੇ ਵਿੱਚ ਤੁਸੀਂ ਬਕਾਇਦਾ ਤੌਰ ਤੇ ਦੇਖੋ ਕਿ ਬਹੁਤ ਸਾਰੇ ਸਵਾਲ ਏਦਾਂ ਦੇ ਆਏ ਜਿਨ੍ਹਾਂ ਦੇ ਉੱਤੇ ਗੋਲ-ਮੋਲ ਜਵਾਬ ਹੋਏ ਨੇ। Punjab ਦੇ ਹੱਕਾਂ ਬਾਰੇ ਰਿਹਾ ਸਵਾਲ ਰਿਹਾ ਉਹਦੇ ਤੇ, ਜਾਂ ਉਹਨਾਂ ਨੂੰ ਸਵਾਲ ਸਿੱਧਾ ਪੁੱਛਿਆ ਗਿਆ ਪੱਤਰਕਾਰ ਵੱਲੋਂ ਕਿ ਭਈ ਖਾਲਿਸਤਾਨ ਦੇ ਪੱਖ ਚੋਂ ਜਾਂ ਵਿਰੋਧ ਚੋਂ, ਉਹ ਕਹਿੰਦੇ ਨਾ ਅਸੀਂ ਪੱਖ 'ਚ ਨਾ ਵਿਰੋਧ 'ਚ। ਮਤਲਬ ਇਹ ਗੱਲ ਬਹੁਤ ਵੱਡੀ ਆ, ਇੱਕ ਵੱਖਰੇ ਰਾਜ ਦੀ ਗੱਲ ਕਰਨ ਵਾਲੇ, ਇੱਕ ਵੱਖਰੇ ਹੋਂਦ ਦੀ ਗੱਲ ਕਰਨ ਵਾਲੇ, ਤੇ ਅੱਜ ਹਲੇ ਸਹੁੰ ਚੁੱਕਣੀ ਆ ਤੇ ਪਹਿਲਾਂ ਹੀ ਬਿਆਨਬਾਜ਼ੀ ਕੁਝ ਹੋਰ ਹੋ ਗਈ ਆ। ਉਹ ਕਹਿੰਦੇ ਨਸ਼ਾ ਛਡਾਉਣਾ ਨੌਜਵਾਨਾਂ ਦਾ ਤੇ ਅੰਮ੍ਰਿਤਧਾਰੀ ਬਣਾਉਣਾ ਮੁੱਖ ਮਕਸਦ ਇਹ ਆ, ਬਾਕੀ ਬੰਦੀ ਸਿੰਘਾਂ ਦੀ ਗੱਲ ਹੋਊਗੀ ਪਹਿਲ ਦੇ ਆਧਾਰ ਤੇ, Punjab ਦੇ ਚੰਡੀਗੜ੍ਹ ਜਿਹੜੇ ਰਾਜਧਾਨੀ ਦੀ ਗੱਲ ਹੋਊਗੀ, ਕਿਸਾਨਾਂ ਦੀ ਗੱਲ ਹੋਊਗੀ। ਮੈਂ ਇਹ ਗੱਲ ਸਵਾਲ ਮੇਰੇ ਅੰਦਰ ਉੱਠਦੇ ਨੇ ਜ਼ਿਹਨ 'ਚ, ਆਪਾਂ ਸਾਰੇ ਪੰਜਾਬੀ ਹੋਈ ਆ ਕਿ ਕਿਸ ਨੂੰ ਨਹੀਂ ਪਤਾ ਕਿ Punjab ਨਾਲ ਧੱਕਾ ਹੁੰਦਾ ਆਇਆ। Punjab ਦੇ ਬੰਦੀ ਸਿੰਘ ਨੇ ਜਿਹੜੇ, ਉਹ ਉਹਨਾਂ ਨੂੰ ਸਰਕਾਰ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਨਹੀਂ ਬਾਹਰ ਭੇਜ ਰਹੀ, ਜੇਲ੍ਹਾਂ 'ਚ ਬੰਦ ਨੇ, ਉਮਰਾਂ ਗੁਜ਼ਾਰ ਚੁੱਕੇ ਨੇ। ਕਿਹਨੂੰ ਨਹੀਂ ਪਤਾ ਕਿ Punjab ਦੇ ਪਿੰਡਾਂ ਦੀ ਛਾਤੀ ਦੇ ਉੱਤੇ ਚੰਡੀਗੜ੍ਹ ਵਸਿਆ ਹੈ? ਕਿਹਨੂੰ ਨਹੀਂ ਪਤਾ Punjab ਦੇ ਪਾਣੀਆਂ ਦੀ ਹੱਕ ਖੋਹੇ ਜਾ ਰਹੇ ਨੇ? ਕਿਹਨੂੰ ਨਹੀਂ ਪਤਾ Punjab ਦੀ ਕਿਸਾਨੀ ਰੁਲ ਰਹੀ ਹੈ? ਕਿਹਨੂੰ ਨਹੀਂ ਪਤਾ Punjab ਦੇ ਨੌਜਵਾਨ ਰੁਲ ਰਹੇ ਨੇ, ਨਸ਼ਿਆਂ 'ਚ ਗਲਤਾਨ ਨੇ, ਹਰ ਰੋਜ਼ ਮੌਤਾਂ ਹੋ ਰਹੀਆਂ ਨੇ ਨਸ਼ਿਆਂ ਦੇ ਵਿੱਚ ਗਰਕੇ ਹੋਏ ਨੌਜਵਾਨਾਂ ਦੀਆਂ, ਪਰਿਵਾਰ ਉੱਜੜ ਰਹੇ ਨੇ। ਇਹ ਸਭ ਕੁਝ ਸਭ ਨੂੰ ਪਤਾ ਹੈ। ਜੇ ਇਹ ਗੱਲਾਂ ਕਰਕੇ, ਜਾਣੀ ਕਿ Punjab ਦੇ ਲੋਕਾਂ ਦੇ ਦੁੱਖਾਂ ਦੀ ਗੱਲ ਕਰਕੇ, Punjab ਦੇ ਦੁੱਖ ਦੀ ਗੱਲ ਕਰਕੇ ਚੋਣ ਜਿੱਤ ਕੇ ਉਸ ਤੋਂ ਬਾਅਦ ਸੋਚਾਂਗੇ ਕੀ ਹੁੰਦਾ ਹੈ, ਉਹ ਗੱਲ ਕਰਨੀ ਹੋਵੇ ਤਾਂ ਮੇਰੇ ਖਿਆਲ ਬੜੀ ਆਸਾਨ ਜਿਹੀ ਗੱਲ ਹੈ, ਲੋਕ ਵਿਸ਼ਵਾਸ ਕਰ ਲੈਂਦੇ ਨੇ। ਪਰ ਇਹ ਗੱਲਾਂ ਕਰਕੇ ਜੇ ਪ੍ਰੋਸੈਸ ਕੀ ਹੈ, ਕਿਵੇਂ ਤੁਸੀਂ ਇਹਨਾਂ ਨੂੰ ਹੱਲ ਕਰੋਗੇ ਜਾਂ ਕਰਾਓਗੇ, ਉਹ ਹਾਲੇ ਕਿਸੇ ਨੂੰ ਨਹੀਂ ਪਤਾ। Punjab ਦੇ ਵਿੱਚ ਸਰਕਾਰਾਂ ਬਣਦੀਆਂ ਰਹੀਆਂ ਨੇ, ਸਿੱਖਾਂ ਦੀਆਂ ਸਰਕਾਰਾਂ ਬਣਦੀਆਂ ਰਹੀਆਂ ਨੇ, ਮੁੱਖ ਮੰਤਰੀ ਸਿੱਖ ਰਹੇ ਨੇ, ਠੀਕ ਹੈ ਜੀ, ਔਰ ਖਾਸ ਕਰ ਕਿਸਾਨੀ ਪਿਛੋਕੜ ਵਾਲੇ ਲੋਕ ਮੁੱਖ ਮੰਤਰੀ ਬਣਦੇ ਰਹੇ ਨੇ। Punjab ਦੇ ਕਿਸਾਨਾਂ ਦੀਆਂ ਮੰਗਾਂ, Punjab ਦੇ ਕਿਸਾਨਾਂ ਦੀਆਂ ਮੁਸ਼ਕਲਾਂ ਉਵੇਂ ਦੀਆਂ ਉਵੇਂ ਖੜੀਆਂ ਨੇ, ਕਿਸੇ ਨੇ ਹੱਲ ਕਰਨ ਦੀ ਕੋਸ਼ਿਸ਼ ਕੀਤੀ? ਅੱਜ ਉਹੀ ਇੰਟਰਵਿਊ ਸੁਣ ਕੇ ਮੈਨੂੰ ਬੜੀ ਹੈਰਾਨਗੀ ਜਿਹੀ ਹੋਈ ਕਿ ਉਹੀ ਚੀਜ਼ ਫੇਰ ਸਾਹਮਣੇ ਆਉਣ ਲੱਗ ਗਈ। ਮੈਂ ਇੱਕ ਬਜ਼ੁਰਗ ਨੇ, ਮੇਰੇ ਖਿਆਲ ਬਲਕੌਰ ਸਿੰਘ ਸ਼ਾਇਦ ਉਹਨਾਂ ਦਾ ਨਾਮ ਹੈ, ਉਹਨਾਂ ਦੀ ਸੁਣ ਰਿਹਾ ਸੀਗਾ ਇੰਟਰਵਿਊ, ਉਹਦੇ ਵਿੱਚ ਉਹ ਬਕਾਇਦਾ ਤੌਰ ਤੇ ਅੰਮ੍ਰਿਤਪਾਲ ਸਿੰਘ ਬਾਰੇ ਬੋਲ ਰਹੇ ਸੀ। ਕਹਿੰਦੇ +2 ਪਾਸ ਹੈ ਬੰਦਾ, ਟਰੱਕ ਡਰਾਈਵਰ ਰਿਹਾ ਹੈ ਦੁਬਈ ਦੇ ਵਿੱਚ, ਤੇ ਉਹ ਇਹਨਾਂ ਘਾਗ ਸਿਆਸਤਦਾਨਾਂ ਦੇ ਸਾਹਮਣੇ ਕੀ ਚੀਜ਼ ਹੈ। ਗੱਲ ਉਹਨਾਂ ਦੀ ਖਰੀ ਹੈ ਵੀ ਜਿਨ੍ਹਾਂ ਨੇ ਸਾਰੀ ਉਮਰ, ਜਿਨ੍ਹਾਂ ਦੇ ਦਾਦੇ ਪੜਦਾਦਿਆਂ ਨੇ ਸਿਆਸਤ ਵਿੱਚ ਲੰਘਾਤੀ, ਜਿਹੜੇ ਸਿਆਸਤ ਦੀ ਮਤਲਬ ਕਹਿ ਲਓ ਕਿ ਹਰ ਇੱਕ ਚਾਲ ਨੂੰ ਪਹਿਲਾਂ ਹੀ ਸਮਝ ਲੈਂਦੇ ਨੇ, ਉਹਨਾਂ ਦੇ ਸਾਹਮਣੇ ਜਾ ਕੇ ਜੇ ਖੜ ਜਾਓਗੇ ਤਾਂ ਕੋਈ ਖਾਸ ਗੱਲ ਨਹੀਂ ਹੋਣੀ ਇਹ। ਪਰ ਠੀਕ ਹੈ, ਅਸੀਂ ਕਿਸੇ ਨੂੰ ਮਾਣ Punjab ਦੇ ਲੋਕਾਂ ਨੇ ਦੇਤਾ, ਬਸ ਮਾਣ ਦੇਤਾ, ਚਲੋ ਉਹਨੇ Punjab ਦੀ ਗੱਲ ਕੀਤੀ, ਮਾਣ ਦੇਤਾ, that is enough, ਮੇਰੇ ਖਿਆਲ ਇਹ ਤੋਂ ਵੱਧ ਕੁਝ ਨਹੀਂ ਹੈ। ਸੋ ਕਹਿਣ ਦਾ ਭਾਵ ਮੇਰਾ ਇਹੀ ਹੈ ਕਿ Punjab ਦੇ ਲੋਕਾਂ ਦੀਆਂ ਗੱਲਾਂ ਕਰਨ ਵਾਲੇ, Punjab ਦੇ ਦੁੱਖ ਦੀ ਰਗ ਨੂੰ ਛੇੜਨ ਵਾਲੇ ਸਿਰਫ ਸਿਆਸਤ ਉੱਥੋਂ ਤੱਕ ਸੀਮਿਤ ਕਰ ਲੈਂਦੇ ਨੇ ਕਿ ਨਿੱਜੀ ਤੌਰ ਤੇ ਉਹ ਕਿਤੇ ਨਾ ਕਿਤੇ ਆ ਕੇ ਅੱਪੜ ਜਾਂਦੀ ਆ, ਅਦਰਵਾਈਜ਼ ਹੋਰ ਫਿਲਹਾਲ ਕੋਈ ਗੱਲ ਨਜ਼ਰ ਨਹੀਂ ਆਉਂਦੀ। ਜਿਹੜਾ ਸ਼ਰਤਾਂ ਦੇ ਉੱਤੇ ਹੀ ਸਾਰਾ ਕੁਝ ਹੋ ਰਿਹਾ ਪਹਿਲਾਂ ਹੀ। ਗੁਲਾਮੀ ਦੀ ਗੱਲ ਕਰਦੇ ਤਾਂ ਗੁਲਾਮੀ ਸ਼ਰਤਾਂ ਹੀ ਹੁੰਦੀਆਂ ਨੇ, ਹੋਰ ਤਾਂ ਕੀ ਹੁੰਦਾ ਵੀ ਜੇ ਤਾਂ ਏਦਾਂ ਇਹ ਘਰ 'ਚ ਚੀਜ਼ ਦਾਣੇ ਚਾਰ ਰੱਖਣੇ ਨੇ ਤਾਂ ਆਹ ਟੈਕਸ ਦੇਣਾ ਪਊ, ਸ਼ਰਤ ਹੁੰਦੀ ਹੈ। ਵੀ ਜੇ ਤੂੰ ਖੇਤੀ ਕਰਨੀ ਹੈ ਤਾਂ ਅੱਧੀ ਫਸਲ ਤੈਨੂੰ ਸਰਕਾਰ ਨੂੰ ਦੇਣੀ ਪਊਗੀ, ਅੱਧੀ ਤੂੰ ਰੱਖ ਸਕੇਂਗਾ, ਇਹ ਸ਼ਰਤ ਹੀ ਹੈ, ਇਹ ਗੁਲਾਮੀ ਹੁੰਦੀ ਹੈ। ਸੋ ਮੇਰੇ ਖਿਆਲ ਨਾਲ ਇਹ ਜੋ ਕੁਝ ਹੋ ਰਿਹਾ ਇੱਕ ਪ੍ਰੋਸੈਸ ਹੈਗਾ, ਠੀਕ ਹੈ, ਉਸ ਪ੍ਰੋਸੈਸ ਨੂੰ ਚਾਹੁੰਦੇ ਸੀ, ਜੋ ਅੰਮ੍ਰਿਤਪਾਲ ਸਿੰਘ ਨੇ ਚਾਹੁੰਦੇ ਸੀ ਉਹ ਹੋ ਗਿਆ, ਤੇ ਉਹਨਾਂ ਨੂੰ ਜੋ ਮਿਲਣਾ ਚਾਹੀਦਾ ਸੀ ਮਿਲ ਗਿਆ, Punjab ਦੇ ਲੋਕਾਂ ਨੇ ਮਾਣ ਦੇਣਾ ਸੀ ਦੇਤਾ। ਇੱਥੇ ਗੱਲ ਮੇਰੇ ਖਿਆਲ ਖਤਮ ਹੋ ਜਾਣੀ ਚਾਹੀਦੀ ਹੈ ਜੀ।
ਜੀ। ਤੇ ਪਰਮਿੰਦਰ ਜੀ, ਅਗਲੀ ਗੱਲਬਾਤ ਹੈਗੀ ਹੈ ਕਿ Sheetal Angural ਨੇ ਕੱਲ੍ਹ ਕੁਰਸੀ ਲਾ ਲਈ, ਵੱਡੀ ਕੁਰਸੀ ਲਾ ਲਈ ਮੁੱਖ ਮੰਤਰੀ ਦੀ, ਛੋਟੀ ਕੁਰਸੀ ਲਾ ਲਈ ਆਪਣੀ। ਉਹ ਕਹਿੰਦੇ ਕਿ ਮੈਂ ਕਰੂੰਗਾ ਇੰਤਜ਼ਾਰ, ਮੈਂ ਫੋਨ ਵੀ ਕੀਤੇ, ਮੇਰੇ ਫੋਨ ਨਹੀਂ ਚੁੱਕੇ ਕਿ ਮੁੱਖ ਮੰਤਰੀ ਸਾਹਿਬ ਆਉਣ ਤੇ ਆ ਕੇ ਸਬੂਤ ਲੈ ਜਾਣ। ਸਾਰਾ ਕੁਝ ਉਹ ਲੋਕਾਂ ਨੇ ਦੇਖਿਆ। ਇੱਕ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਆਏ ਸੀ ਜਲੰਧਰ ਦੇ ਵਿੱਚ, ਉੱਦਣ ਜਲੰਧਰ ਦੇ ਲੋਕਾਂ ਨੂੰ ਸੰਬੋਧਨ ਹੋਏ ਤੇ ਮੇਨ ਜਿਹੜਾ ਫੋਕਸ ਰਿਹਾ ਉਹ Sheetal Angural ਦੇ ਉੱਪਰ ਰਿਹਾ, ਮੇਨ ਫੋਕਸ ਜਲੰਧਰ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਇਆਂ। ਤੇ ਜਦੋਂ ਕੱਲ੍ਹ Sheetal Angural ਨੇ ਉਹ ਸਾਰਾ ਕੁਛ ਕੀਤਾ, ਉੱਥੇ ਇੱਕ ਰਚਿਆ ਆਪਣਾ, ਕੁਛ ਵੀ ਕਹਿ ਲਓ ਉਹਨੂੰ, ਪੋਲੀਟੀਕਲ ਡਰਾਮਾ ਕਹਿ ਲਓ, ਸਬੂਤ ਦੇ ਖੁਲਾਸੇ ਕਹਿ ਲਓ, ਕੁਛ ਵੀ ਨਾਮ ਦੇ ਲਓ ਉਸ ਚੀਜ਼ ਨੂੰ। ਉਸ ਤੋਂ ਬਾਅਦ ਕੋਈ ਆਮ ਆਦਮੀ ਪਾਰਟੀ ਦਾ ਵੀ ਉੱਦਾਂ ਦਾ ਕੋਈ ਠੋਸ ਪ੍ਰਤੀਕਰਮ ਨਹੀਂ ਆਇਆ ਹੈਗਾ ਜਿੱਦਾਂ ਦਾ ਆਉਣਾ ਚਾਹੀਦਾ ਸੀ। ਹੁਣ ਇਹ ਸਭ ਕੁਛ ਪਤਾ ਨਹੀਂ ਕਿਉਂ। ਸੋ ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ?
ਦੇਖੋ, ਪਹਿਲਾਂ ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈ ਜਾਵੇ ਇਹਦੇ 'ਚ, ਤਾਂ ਉਹਦੇ ਵਿੱਚ ਇੱਕ ਰਮਨ ਅਰੋੜਾ ਨਾਂ ਦੇ ਜਿਹੜੇ ਉਹਨਾਂ ਦੇ ਲੀਡਰ ਹੈਗੇ ਨੇ, ਉਹ ਬਕਾਇਦਾ ਤੌਰ ਤੇ ਜਾਂਚ ਦੀ ਗੱਲ ਕਰ ਚੁੱਕੇ ਹੈ, ਕਰਕੇ ਗਏ ਆ। ਜਿੰਨੀ ਕੁ ਗੱਲ ਕਰਨੀ ਚਾਹੀਦੀ ਹੈ, ਜਿੰਨਾ ਕੁ ਉਹਨਾਂ ਨੂੰ ਕਹਿਣ ਲਈ ਕਿਹਾ ਗਿਆ ਹੋਣਾ, ਉਹ ਉਹਨਾਂ ਕੋਲ ਕਹਿ ਗਏ। ਉਹ ਉੱਥੇ ਤੱਕ ਸੀਮਿਤ ਹੋ ਗਿਆ ਆਮ ਆਦਮੀ ਪਾਰਟੀ ਦਾ ਜਿਹੜਾ ਆਪਣਾ ਪੱਖ ਸੀਗਾ। ਉਹ ਕਹਿੰਦੇ ਵੀ ਜਿਹੜੀ ਪੈਨ ਡਰਾਈਵ ਹੈਗੀ ਆ ਇਹਦੀ ਜਾਂਚ ਕੀਤੀ ਜਾਊਗੀ, ਵਿੱਚ ਕੁਝ ਹੈ ਵੀ ਜਾਂ ਨਹੀਂ ਹੈ। ਹੁਣ ਗੱਲ ਕਰਦੇ Sheetal Angural ਉਹਨਾਂ ਦੀ ਕਿ ਉਹਨਾਂ ਨੇ ਗੱਲ ਕੀਤੀ ਕਿ ਮੈਂ CM ਨੂੰ ਹੀ ਸੌਂਪੂੰਗਾ ਕੁਰਸੀ ਦਾ ਟੀ। ਪਹਿਲਾਂ ਕੁਰਸੀ ਤਾਂ Bhagwant Mann ਹੋਰਾਂ ਨੇ ਵੀ ਡਾਹੀਆਂ ਸੀਗੀਆਂ। ਇਹ ਉਹੀ ਇੱਕ ਕਨਸੈਪਟ ਸੇਮ ਕਾਪੀ ਲੱਗਦਾ ਹੈ। ਦੂਜੇ ਪਾਸੇ ਪੈਨ ਡਰਾਈਵ ਵਾਲਾ ਮਜੀਠੀਆ ਨੇ ਵੀ ਕੀਤਾ ਸੀਗਾ, ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਪੈਨ ਡਰਾਈਵ ਲੈ ਕੇ ਗਏ ਸੀਗੇ। ਤੋ ਗੱਲ ਤਾਂ ਇਹ ਹੈ ਕਿ ਇਹ ਸਾਰੇ ਪ੍ਰੋਸੈਸ ਨੇ ਨਾ ਜਿਹੜੇ ਗੁਰਜਿੰਦਰ ਜੀ, ਚਾਹੇ ਅਮ੍ਰਿਤਪਾਲ ਹੋਰਾਂ ਦਾ, ਚਾਹੇ ਅੰਗੁਰਾਲ ਦਾ, ਚਾਹੇ ਮਜੀਠੀਆ ਦਾ, ਜਾਂ ਇਹਨਾਂ ਵਿੱਚੋਂ ਲੋਕ ਮਨਫੀ ਨੇ ਕਿਤੇ ਨਾ ਕਿਤੇ। ਤੁਸੀਂ ਦੇਖੋ ਆਮ ਲੋਕ, Punjab ਦੇ ਲੋਕ ਮਨਫੀ ਨੇ। ਗੱਲ Punjab ਦੇ ਲੋਕਾਂ ਦੀ ਕਰੀ ਜਾਂਦੀ ਹੈ ਤੇ ਪੈਨ ਡਰਾਈਵ CM ਨੂੰ ਦੇਵਾਂਗੇ। ਕਿਉਂ ਬਈ? ਤੁਸੀਂ Punjab ਦੇ ਲੋਕਾਂ ਦੇ ਮੂਹਰੇ ਸੱਚ ਕਿਉਂ ਨਹੀਂ ਰੱਖਦੇ? ਪਹਿਲਾਂ ਵੀ ਆਪਾਂ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਜਦੋਂ ਫਸਦੇ ਆ ਲੀਡਰ, ਚਾਹੇ ਕਿਸੇ ਪਾਰਟੀ ਦੇ, ਆਪਾਂ ਇਹ ਨਹੀਂ ਗੱਲ ਕਰਦੇ, ਚਾਹੇ ਆਮ ਆਦਮੀ ਪਾਰਟੀ ਦਾ ਕੋਈ, ਚਾਹੇ Congress ਦਾ, ਚਾਹੇ ਅਕਾਲੀਆਂ ਦਾ, ਚਾਹੇ BSP, BJP, ਕਿਸੇ ਦਾ ਵੀ ਹੈ, ਕੋਈ ਵੀ ਬੰਦਾ ਜੇ ਭ੍ਰਿਸ਼ਟਾਚਾਰ ਦੇ ਕੇਸ 'ਚ ਫਸਦਾ, ਉਹ ਕਹਿੰਦਾ ਮੇਰੇ ਤੇ ਜੇ ਸਿਆਸੀ ਸਾਜ਼ਿਸ਼ ਹੈ ਜੀ। ਭਾਈ ਤੂੰ ਆਪਣਾ ਜਨਤਕ ਕਰਨਾ ਅੰਕੜੇ, ਤੇਰੀ ਜਾਇਦਾਦ ਕਿਵੇਂ ਬਣ ਗਈ ਦੱਸ ਦੇ ਲੋਕਾਂ ਨੂੰ। ਜਿਹੜੀਆਂ ਜਾਇਦਾਦਾਂ ਦੇ ਉੱਤੇ ਐਲੀਗੇਸ਼ਨ ਲੱਗ ਰਹੇ ਨੇ ਕਿ ਭਾਈ ਆਹ ਜਾਇਦਾਦ ਤੂੰ ਭ੍ਰਿਸ਼ਟਾਚਾਰ ਕਰਕੇ ਬਣਾਈ ਹੈ, ਤੇਰੇ ਕੋਲ ਇੰਨੀ ਸੀ, ਇੰਨੀ ਕਿਵੇਂ ਬਣ ਗਈ। ਜਿਵੇਂ ਕੈਪਟਨ ਅਮਰਿੰਦਰ ਸਿੰਘ ਇੱਕ ਵਾਰ ਐਡਾ ਵੱਡਾ ਪੁਲੰਦਾ ਲੈ ਕੇ ਬਾਦਲਾਂ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਆਏ ਸੀ, ਉਦੋਂ ਮੁੱਖ ਮੰਤਰੀ ਬਣੇ ਸੀ, ਤੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਬੜੀ ਵਧੀਆ ਗੱਲ ਮੈਨੂੰ ਲੱਗੀ, ਉਹ ਕਹੀ ਸੀ, ਕਹਿੰਦੇ ਕਿ ਬਾਦਲ ਜਿਸ ਤਰ੍ਹਾਂ ਅਮੀਰ ਬਣੇ ਨੇ ਆਮ ਕਿਸਾਨ ਤੋਂ ਬਾਅਦ, ਜਿੰਨਾ ਪੈਸਾ ਉਹਨਾਂ ਨੇ ਕਮਾ ਲਿਆ, ਇਹੋ ਜਿਹਾ ਤਰੀਕਾ Punjab ਦੇ ਸਾਰੇ ਕਿਸਾਨਾਂ ਨੂੰ ਦੱਸ ਦੇਣ, ਉਹ ਵੀ ਅਮੀਰ ਬਣ ਜਾਣ। ਮੈਂ ਉਹ ਗੱਲ ਕਰਦਾ ਵੀ ਜੇ ਤੁਸੀਂ ਭ੍ਰਿਸ਼ਟਾਚਾਰ ਨਹੀਂ ਕੀਤਾ, ਤੁਹਾਡੇ ਖਿਲਾਫ ਸਾਜ਼ਿਸ਼ ਹੋ ਰਹੀ ਆ, ਤੇ ਤੁਸੀਂ ਲੋਕਾਂ ਨੂੰ ਕਿਉਂ ਨਹੀਂ ਦੱਸਦੇ ਸੱਚ? ਵੋਟ ਤਾਂ ਲੋਕਾਂ ਨੇ ਪਾਈ ਆ, ਜਿਹਨੇ ਤੇਰੇ ਤੇ ਇਲਜ਼ਾਮ ਲਗਾਏ ਨੇ ਉਹਨੇ ਤਾਂ ਨਹੀਂ ਪਾਈ। ਉਹ ਚਾਹੇ ਪੱਖ ਚਾਹੇ ਵਿਰੋਧ ਚ ਆ। ਜੇ ਹੁਣ ਆਡੀਓ ਹੈ ਕੋਈ, ਤਾਂ ਆਡੀਓ ਗੱਲ ਕਰਦੇ ਜਨਤਕ ਕਰਾਂਗਾ, ਜਨਤਕ ਕਰਨੀ ਚਾਹੀਦੀ, ਨਾਲ ਤੁਰੰਤ ਹੀ ਕਰਨੀ ਚਾਹੀਦੀ ਹੈ, ਲੋਕਾਂ ਦੇ ਸਾਹਮਣੇ ਜਨਤਕ ਕਰਨੀ ਚਾਹੀਦੀ ਹੈ। ਆਡੀਓ ਆਹ ਹੈ ਆ, ਤੁਹਾਡੇ ਕੋਲ ਕਿੱਥੋਂ ਆਈ ਹੈ? ਚਲੋ ਇੱਕ ਸੋਰਸ ਹੁੰਦੇ ਨੇ, ਨਹੀਂ ਡਿਸਕਲੋਜ਼ ਕਰਨੇ ਨਾ ਕਰੋ, ਜਾਂ ਤੁਸੀਂ ਮੰਗ ਕਰੋ ਕਿ ਆਹ ਆਡੀਓ ਆ, ਇਹਦੇ ਵਿੱਚ ਫਲਾਣੇ ਫਲਾਣੇ ਬੰਦੇ ਦਾ ਨਾਮ ਹੈ, ਫਲਾਣੇ ਬੰਦੇ ਦੀ ਆਵਾਜ਼ ਆ, ਮੇਰੇ ਕੋਲ ਆਈ ਆ, ਇਹਦੀ ਜਾਂਚ ਕਰਕੇ ਪਤਾ ਲਾਇਆ ਜਾਵੇ ਇਹਦੇ 'ਚ ਕਿੰਨੀ ਸੱਚਾਈ ਆ। ਇਹ ਹੁੰਦਾ ਸੱਚ। ਇੱਕ ਕਹਿਣਾ ਕਿ ਆਹ ਮੇਰੇ ਕੋਲ ਪੈਨ ਡਰਾਈਵ ਉਹ 'ਚ ਹੈ ਨਹੀਂ ਹੈ, ਪਤਾ ਨਹੀਂ ਕੀ ਹੈ, ਦਿਖਾਉਣ ਯੋਗ ਹੈ ਨਹੀਂ ਦਿਖਾਉਣ ਯੋਗ ਹੈ। ਇਹ ਤਾਂ ਹੁਣ ਲੋਕ ਤਾਂ ਉੱਥੇ ਖੜੇ ਆ, ਇੱਕ ਘੰਟਾ ਉਹ ਸੁਣੀ ਜਾ ਰਹੇ ਨੇ, ਮੈਂ ਸੱਚਾ ਜੀ, ਮੈਂ ਸੁੱਚਾ ਜੀ। ਇਹ ਗੱਲ ਮੈਂ ਇਹ ਨਹੀਂ ਗੱਲ ਕਰਦਾ ਕਿ Sheetal Angural ਹੈ, ਉੱਥੇ ਕੋਈ ਵੀ ਬੰਦਾ ਹੈ, ਚਾਹੇ ਉਹ Punjab ਦੇ CM ਹੋਣ, ਚਾਹੇ ਉਹ Congress ਦੇ ਹੋਣ, ਚਾਹੇ ਆਮ ਆਦਮੀ ਪਾਰਟੀ ਦੇ, ਚਾਹੇ ਸੁਖਬੀਰ ਬਾਦਲ ਹੋਰਾਂ ਦੇ ਵਿੱਚੋਂ ਕੋਈ ਹੋਵੇ, ਚਾਹੇ ਕੋਈ BJP ਦਾ ਕੋਈ ਹੋਵੇ, ਕੋਈ ਵੀ ਹੋਵੇ, ਜੇ ਲੋਕਾਂ ਤੋਂ ਲੋਕਾਂ ਦੇ ਫਾਇਦੇ ਦੀ ਗੱਲ ਹੈ, ਤੁਸੀਂ ਭ੍ਰਿਸ਼ਟਾਚਾਰ ਬੰਦ ਕਰਾਉਣਾ ਚਾਹੁੰਦੇ ਹੋ, ਭ੍ਰਿਸ਼ਟਾਚਾਰ ਤਾਂ ਲੋਕਾਂ ਦੀ ਜੇਬ ਚੋਂ ਹੀ ਹੋ ਰਿਹਾ ਨਾ, ਲੋਕਾਂ ਦੀ ਜੇਬ ਚੋਂ ਕਢਾਏ ਜਾ ਰਹੇ ਪੈਸੇ, ਆਪਣੇ ਕੰਮ ਦੇ ਲਈ ਲੋਕ ਪੈਸੇ ਲੈ ਕੇ ਆ ਰਹੇ ਤਾਂ ਭ੍ਰਿਸ਼ਟਾਚਾਰ ਹੋ ਰਿਹਾ। ਤੇ ਉਹ ਲੋਕਾਂ ਦੇ ਪੈਸੇ ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਤਾਂ ਉਹ ਦੱਸੋ, ਲੋਕਾਂ ਨੂੰ ਦੱਸੋ ਪਹਿਲਾਂ ਵੀ ਆਹ ਦੇਖੋ ਤੁਸੀਂ ਕੰਮ। ਇੱਕ ਕੱਲ ਛੋਟੀ ਜਿਹੀ ਉਹ ਰੀਲ ਟਾਈਪ ਮੈਂ ਦੇਖੀ, ਇੱਕ ਬਜ਼ੁਰਗ ਕਹਿੰਦਾ ਮੇਰੇ ਤੋਂ ਕਹਿੰਦਾ ਤਹਿਸੀਲਦਾਰ ਨੇ 15,000 ਰੁਪਏ ਲਏ ਆ ਰਜਿਸਟਰੀ ਕਰਨ ਦੇ, ਮੈਨੂੰ ਨਹੀਂ ਪਤਾ ਉਹ ਕਿੱਥੋਂ ਦਾ ਸੀਗਾ, ਕੌਣ ਆਇਆ, ਔਰ ਇੱਕ ਰੀਲ ਜੀ ਵਿਚਾਰਿਆ ਸੱਚ ਬੋਲ ਰਿਹਾ ਕਿ ਝੂਠ। ਗੱਲ ਹੈ ਕਿ ਜੇ ਕਿਸੇ ਨੇ ਦਿੱਤੇ ਹੈ ਜਨਤਕ ਕਰਦਾ ਅਗਲਾ ਕਿ ਮੈਂ ਤੋਂ ਲਏ ਆ, ਇਹ ਲੋਕ ਲੁਕਾਉਂਦੇ ਕਿਉਂ ਨੇ? ਜਿਹੜਾ ਦੂਜੇ ਪਾਸੇ ਜਿੱਤੇ ਐਲੀਗੇਸ਼ਨ ਨੇ ਉਹ ਵੀ ਚੁੱਪ ਕਿਉਂ ਕਰਦਾ ਹੈ? ਇਹ ਵੀ ਸਵਾਲਾਂ ਦੇ ਘੇਰੇ 'ਚ ਹੈ। ਸੋ ਇਹ ਕਹਿਣ ਤੋਂ ਭਾਵ ਇਹ ਕਿ ਬਸ ਰੌਲਾ ਪਾ ਦੇਣਾ ਹੈ। ਚੋਣਾਂ ਨੇ, ਚੋਣਾਂ ਦੇ ਵੇਲੇ ਰੌਲੇ ਪਾਉਂਦੇ ਨੇ, ਇਹ ਵੀਡੀਓ ਵਾਇਰਲ ਹੁੰਦੀਆਂ ਨੇ, ਆਡੀਓ ਵਾਇਰਲ ਹੁੰਦੀਆਂ ਨੇ, ਲੁਕੋ ਕੇ ਰੱਖਦੇ ਨੇ ਜੀ। ਉਹ ਸਾਰਾ ਕੁਝ ਚੋਣਾਂ ਦੇ ਵੋਟਾਂ ਬਟੋਰਨ ਦਾ ਇੱਕ ਸਟੰਟ ਕਿਹਾ ਜਾ ਸਕਦਾ ਹੈ। ਲੋਕ ਝਾਂਸੇ ਜਾ ਦਿੰਦੇ ਨੇ ਬਸ, ਹੋਰ ਕੋਈ ਦੂਜੀ ਗੱਲ ਨਹੀਂ ਜਾਪਦੀ ਇਹਦੇ 'ਚ ਜੀ।
ਜੀ ਪਰਮਿੰਦਰ ਜੀ, ਅਗਲੀ ਖਬਰ ਹੈ ਕਿ ਇੱਕ ਬੀਬੀ ਸਿੱਖੀ ਸਰੂਪ ਦੇ ਵਿੱਚ ਹੈ। ਪਿਛਲੇ ਦਿਨੀ ਇੱਕ ਚੈਨਲ ਨੂੰ ਉਹ ਇੰਟਰਵਿਊ ਦਿੰਦੇ ਨੇ, ਉਹਦੇ ਤੇ ਆਪਣੀ ਗੱਲਾਂ ਬਾਤਾਂ ਰੱਖਦੇ ਨੇ ਉਸ ਪੋਡਕਾਸਟ ਦੇ ਵਿੱਚ। ਉਹ ਇੱਕ ਵੱਖਰੀ ਤਰ੍ਹਾਂ ਦੀ ਗੱਲ ਕਰਦੇ ਨੇ ਕਿ ਅਸੀਂ ਇੱਕ ਹੋਰ ਗ੍ਰਹਿ ਦੇ ਉੱਪਰ ਗਏ, ਉੱਥੇ ਅਸੀਂ ਲੋਕਾਂ ਦੇ ਨਾਲ ਰਾਬਤਾ ਕੀਤਾ। ਸੋਸ਼ਲ ਮੀਡੀਆ ਤੇ ਉਹਨੂੰ ਲੈ ਕੇ ਜ਼ਰੂਰ ਇੱਕ ਕੰਟਰੋਵਰਸੀ ਹੈ, ਅਲੱਗ-ਅਲੱਗ ਵਿਚਾਰ ਨੇ।
ਇਹ ਪਾਪੂਲਰ ਹੋਣ ਦੇ ਲਈ ਨਾ, ਲੋਕਾਂ ਦੇ ਵਿੱਚ ਆਪਣਾ ਨਾਮ ਚਮਕਾਉਣ ਦੇ ਲਈ ਇੱਕ ਆਪਾਂ ਕਹਿ ਲਓ ਕਿ ਸਟੰਟ ਖੇਡਿਆ ਗਿਆ ਹੈਗਾ ਵੀ ਮੈਂ ਵੀ ਮਸ਼ਹੂਰ ਹੋ ਜਾਂ, ਤੇ ਇੰਨੀ ਮੂਰਖਤਾ ਵਾਲੀਆਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਨੇ, ਤਾਂ ਕੋਈ ਮਤਲਬ ਜੇ ਕੋਈ ਬੰਦਾ ਕੋਈ ਪੜ੍ਹਿਆ ਲਿਖਿਆ ਵੀ ਨਾ ਹੋਵੇ, ਜਿਹਨੇ ਕਦੇ ਸਕੂਲ ਦਾ ਮੂੰਹ ਨਾ ਦੇਖਿਆ ਹੋਵੇ, ਉਹ ਇੰਨੀ ਗੱਲ ਤਾਂ ਉਹ ਵੀ ਸਮਝ ਜੂਗਾ ਕਿ ਸੂਰਜ ਦੇ ਉੱਤੇ ਜਾਣਾ ਉਹ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ। ਉਹ ਕਹਿੰਦੇ ਸੂਰਜ ਦੇ ਉੱਤੇ ਦੁਨੀਆ ਵਸ ਰਹੀ ਹੈ, ਉੱਥੇ ਮਾਲਕ ਨੇ ਕਹਿੰਦੇ ਉਸ ਤਰ੍ਹਾਂ ਦੇ ਆਕਾਰ ਬਣਾਏ ਹੋਏ ਨੇ, ਉਸ ਤਰ੍ਹਾਂ ਦੀ ਮਤਲਬ ਉਹਨੂੰ ਸਹਿਣ ਸ਼ਕਤੀ ਦਿੱਤੀ ਹੋਈ ਹੈ ਜਿਹੜੇ ਬੰਦੇ ਉੱਥੇ ਰਹਿ ਰਹੇ ਨੇ, ਜੋ ਜੀਵ ਚਾਹੇ ਕੁਛ ਵੀ ਹੈ, ਜਿੱਦਾਂ ਦਾ ਜਿਹੜੀ ਦੁਨੀਆ ਵਸ ਰਹੀ ਹੈ। ਉਹ ਕਹਿੰਦੀ ਉੱਥੇ ਟਾਈਮ ਟਰੈਵਲ ਰਾਹੀਂ ਮੈਂ ਕਹਿੰਦੀ ਮਾਲਕ ਨੂੰ ਵੀ ਮਿਲਿਆ ਜੀ, ਐਕਸਪੀਰੀਅੰਸ ਵੀ ਦੱਸ ਰਹੀ ਹੈ ਕਿ ਮੈਨੂੰ ਪਤਾ ਲੱਗ ਜਾਏ ਕਿ ਕੋਈ ਬੰਦਾ ਇੱਦਾਂ ਜਾਣ ਵਾਲਾ ਜੀ, ਮਰਨ ਵਾਲਾ, ਪਰ ਉਹਨੂੰ ਦੱਸਿਆ ਨਹੀਂ ਜਾ ਸਕਦਾ ਕਿ ਇਹ ਮਰਨ ਵਾਲਾ ਜੀ, ਇਹ ਕੁਦਰਤ ਦਾ ਨਿਯਮ ਹੈ। ਤੁਹਾਡੇ ਗਿਆਂ ਦਾ ਫਾਇਦਾ ਕੀ ਆ ਜਿਹੜਾ ਤੁਸੀਂ ਰੌਲਾ ਪਾਇਆ, ਉਦੋਂ ਉਹਦਾ ਲੁਕਾਈ ਨੂੰ ਕੀ ਫਾਇਦਾ? ਤੁਸੀਂ ਕਿਹਨੂੰ ਦੱਸਣਾ ਚਾਹੁੰਦੇ ਹੋ, ਕੀ ਦੱਸਣਾ ਚਾਹੁੰਦੇ ਹੋ, ਉਹਦਾ ਲਾਭ ਕੀ ਹੈ ਤੁਹਾਡੇ ਜਿਹੜਾ ਤੁਸੀਂ ਰੌਲਾ ਪਾਇਆ ਇਹ ਉਸ ਚੀਜ਼ ਦਾ? ਇੱਥੋਂ ਇਸ ਧਰਤੀ ਦੇ ਕਿਸੇ ਜੀਵ ਜੰਤੂ, ਇਨਸਾਨ, ਪਸ਼ੂ, ਪ੍ਰੇਤ, ਜੋ ਵੀ ਉੱਥੇ ਰਹਿੰਦਾ ਹੈ, ਪੇੜ ਪੌਦਾ ਕੁਛ ਵੀ ਆ, ਉਹਨੂੰ ਕੀ ਲਾਭ ਹੈ? ਵੀ ਸਿਰਫ ਤੁਹਾਡੀ ਆਪਣੀ ਵਡਿਆਈ ਹੋ ਗਈ ਬਸ, ਵੀ ਮੈਂ ਲੋਕਾਂ 'ਚ ਮੈਨੂੰ ਵਿਊ ਮਿਲ ਗਏ, ਮੈਂ ਲੋਕਾਂ 'ਚ ਮੇਰਾ ਚਿਹਰਾ ਆ ਗਿਆ, ਇਸ ਤੋਂ ਵੱਧ ਤਾਂ ਕੁਛ ਨਹੀਂ। ਫਿਰ ਕਹਿੰਦੇ ਜਿਹੜਾ ਜਾਂਦਾ ਉਹੀ ਜਾਣਦਾ, ਫਿਰ ਜਿਹੜਾ ਜਾਂਦਾ ਉਹ ਜਾਣਦਾ, ਤੁਸੀਂ ਜਾਣ ਲਿਆ, ਆਰਾਮ ਨਾਲ ਬੈਠੋ ਘਰੇ, ਤੁਸੀਂ ਮਾਲਕ ਨੂੰ ਮਿਲਿਆ, ਆਰਾਮ ਨਾਲ ਬੈਠੋ ਘਰੇ, ਤੇ ਉਹਨਾਂ ਨੇ ਤੁਹਾਡੀ ਡਿਊਟੀ ਲਾ ਦਿੱਤੀ ਕਿ ਜਾ ਕੇ ਰੌਲਾ ਪਾ ਵੀ ਮਿਲ ਕੇ ਆਈ ਆ। ਤੋ ਇਹੋ ਜਿਹੇ ਲੋਕਾਂ ਦੇ ਖਿਲਾਫ ਤਾਂ ਤਰਕਸ਼ੀਲ ਸੁਸਾਇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਲੋਕਾਂ ਨੂੰ ਜਾਗਰੂਕ ਕਰਨ। ਇਹੋ ਜਿਹੇ ਲੋਕਾਂ ਦੇ ਚਿਹਰੇ ਜਿਹੜੇ ਬੇਨਕਾਬ ਹੋਣੇ ਚਾਹੀਦੇ ਨੇ। ਸਾਡੇ ਸਿੱਖੀਜ਼ਮ ਦੇ ਵਿੱਚ ਇਸ ਤਰ੍ਹਾਂ ਦੀ ਕਰਾਮਾਤ ਦੀ ਤਾਂ ਕੋਈ ਗੱਲ ਹੈ ਹੀ ਨਹੀਂ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਕਿੰਨੀਆਂ ਮੁਸ਼ਕਲਾਂ, ਕਿੰਨੇ ਤਸੀਹੇ ਝੱਲੇ ਨੇ, ਠੀਕ ਹੈ ਜੀ। ਉਹ ਚੀਜ਼ ਦੇਖਦੇ ਹੋਏ ਕੀ ਉਹਨਾਂ ਨੂੰ ਕਰਾਮਾਤਾਂ ਬਾਰੇ ਪਤਾ ਨਹੀਂ ਸੀ, ਜਾਂ ਉਹ ਕਰਾਮਾਤ ਕਰਨੀ ਨਹੀਂ ਸੀ ਜਾਣਦੇ? ਤੁਸੀਂ ਕਰਤੀ ਕਰਾਮਾਤ। ਚਲੋ ਉਹਨਾਂ ਨੇ ਕਿਹਾ ਕਿ ਕਰਾਮਾਤ ਨਾਂ ਦੀ ਕੋਈ ਚੀਜ਼ ਹੁੰਦੀ ਹੀ ਨਹੀਂ। ਤੋ ਆਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹਦੇ ਬਾਰੇ ਸਾਡੀਆਂ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਚਾਹੇ ਜਥੇਬੰਦੀਆਂ ਨੇ, ਉਹਨਾਂ ਨੂੰ ਅਪੀਲ ਵੀ ਹੈਗੀ ਆ, ਚਾਹੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਚਾਹੇ ਸ਼੍ਰੋਮਣੀ ਕਮੇਟੀ ਹੈ, ਪੰਥਕ ਕਹਾਉਣ ਵਾਲੇ ਬੰਦੇ ਨੇ, ਬਥੇਰੇ ਬਥੇਰੇ ਇਤਿਹਾਸਕਾਰ ਨੇ ਬੈਠੇ ਨੇ, ਜਿਹੜੇ ਬਥੇਰੇ ਪ੍ਰਚਾਰਕ ਬੈਠੇ ਨੇ, ਬਹੁਤ ਨੇ। ਉਹਨਾਂ ਨੂੰ ਚਾਹੀਦਾ ਹੈ ਜੋ ਲੋਕਾਂ ਨੂੰ ਸਮਾਜ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਜਿਹੜੀ ਇਹ ਖੇਡ ਹੈ ਜਾਂ ਪਖੰਡ ਹੈ ਉਹਨੂੰ ਨੰਗਿਆ ਕੀਤਾ ਜਾਵੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਏਦਾਂ ਥੋੜ੍ਹੀ ਹੁੰਦਾ।
ਉਹਦਾ ਮਕਸਦ ਕੀ ਹੈ ਉਹ ਜਾਣਿਆ ਜਾਵੇ। ਉਹ ਲੋਕਾਂ ਨੂੰ ਭਟਕਾ ਰਹੇ ਨੇ, ਲੋਕਾਂ ਨੂੰ ਦੂਜੇ ਰਸਤੇ ਪਾ ਰਹੇ ਨੇ, ਪਖੰਡਵਾਦ ਵਧਾ ਰਹੇ ਨੇ। ਲੋੜ ਤਾਂ ਅੱਜ ਹੈਗੀ ਹੈ ਕਿ ਇਨਸਾਨ ਨੂੰ ਚੰਗੀ ਸਿੱਖਿਆ ਪ੍ਰੋਵਾਈਡ ਕਰਨ ਲਈ ਯਤਨ ਕਰੇ ਜਾਣ, ਸਰਕਾਰਾਂ ਦੇ ਅੱਗੇ ਬੋਲਿਆ ਜਾਵੇ ਕਿ ਇਹਨਾਂ ਨੂੰ ਫ੍ਰੀ ਸਿੱਖਿਆ ਵਧੀਆ, ਖਾਸ ਕਰ ਉੱਚ ਸਿੱਖਿਆ ਜਾਂ ਜਿਹੜੀ ਜਿਵੇਂ ਮੈਡੀਕਲ ਵਰਗੀ ਜਿਹੜੀ ਜਿੱਥੇ ਜੇ ਕੋਈ MBBS ਕਰਨਾ ਚਾਹੁੰਦਾ ਹੋਵੇ ਉਹਦੀ ਕੋਚਿੰਗ ਤੇ ਉਹ MBBS ਕਰਨ ਦੀ ਪੜ੍ਹਾਈ ਜਿਹੜੀ ਕਰਨ ਦੀ ਉਹ ਸਿੱਖਿਆ ਸਸਤੀ ਕੀਤੀ ਜਾਵੇ, ਸਿਹਤ ਸਹੂਲਤਾਂ ਸਸਤੀਆਂ ਕਰੀਆਂ ਜਾਣ। ਉਹਨਾਂ ਦੇ ਖਿਲਾਫ ਜਿਹੜੇ ਮਹਿੰਗੀਆਂ ਚੀਜ਼ਾਂ ਨੇ ਪ੍ਰੋਵਾਈਡ ਕਰਵਾਉਂਦੇ ਨੇ ਉਹਨਾਂ ਦੇ ਖਿਲਾਫ ਬੋਲਿਆ ਜਾਵੇ। ਠੀਕ ਹੈ ਜੀ, ਉਹ ਬੋਲਣਾ ਨਹੀਂ, ਸੱਚ ਨਹੀਂ ਬੋਲਣਾ, ਜ਼ੁਲਮ ਦੇ ਖਿਲਾਫ ਬੋਲਿਆ ਜਾਵੇ ਉਹ ਨਹੀਂ ਬੋਲਣਾ। ਬਸ ਇਹ ਕਹਿ ਦੋ ਕਿ ਅਸੀਂ ਐਂ ਕਰਦਾ, ਅਸੀਂ ਐਂ ਕਰਤਾ, ਅਸੀਂ ਐਂ ਕਰਿਆ। ਇਹ ਕਹਿ ਕੇ ਚਾਹੇ ਵੋਟਾਂ ਲੈ ਲਓ, ਚਾਹੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਣ ਲੱਗ ਜਾਓ। ਇਹ ਕਿਸੇ ਨਾ ਇਹ ਦੇਖ ਲਓ ਥੋੜੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਡੇਰਾ ਜਾਂ ਲੋਕਾਂ ਦਾ ਇਕੱਠ ਉੱਧਰ ਨੂੰ ਲਾਈਨਾਂ ਲਾ ਕੇ ਪਹੁੰਚ ਜਾਣਾ, ਬੀਬੀ ਨੇ ਪੈਸਾ ਕਮਾਉਣਾ, ਲੱਖਾਂ ਰੁਪਈਆ ਕਮਾ ਕੇ ਆਰਾਮ ਨਾਲ ਐਸ਼ ਕਰਨੀ ਹੈ। ਇਹ ਲੋਕ ਜਿਹੜੇ ਜਾ ਕੇ ਉਹਨੂੰ ਪੈਸੇ ਦੇਣਗੇ, ਵਿਊ ਦੇਖੋ ਤੁਸੀਂ ਕਿਵੇਂ ਮਿਲਦੇ ਨੇ ਇਹੋ ਜਿਹੇ ਲੋਕਾਂ ਨੂੰ। ਹੈਰਾਨੀ ਦੀ ਗੱਲ ਹੈ ਕਿ ਲੋਕ ਐ ਮਗਰ ਵੀ ਕਿਵੇਂ ਨਾ ਸਵਾਲ ਪੁੱਛਦਾ ਕੋਈ ਚੱਜ ਨਾਲ ਪੱਤਰਕਾਰ। ਤੁਸੀਂ ਦੇਖੋ ਪੱਤਰਕਾਰ ਸਿਰ ਤੇ ਰੁਮਾਲ ਬਣੀ ਬੈਠਾ ਹੈ, ਇੰਨਾ ਸਤਿਕਾਰ ਦੇ ਰਿਹਾ, ਸਵਾਲ ਕਰਦਾ ਹੋਇਆ ਵੀ ਡਰ ਰਿਹਾ, ਕਹਿੰਦਾ ਲੋਕ ਮਜ਼ਾਕ ਸਮਝਣਗੇ। ਲੋਕ ਕਿਉਂ ਮਜ਼ਾਕ ਸਮਝਣਗੇ? ਤੂੰ ਸਿੱਧਾ ਗੱਲ ਕਰ ਵੀ ਕੀ ਮਜ਼ਾਕ ਕਰਿਆ ਹੈ, ਤੁਹਾਡੇ ਕੋਲ ਕੋਈ ਪ੍ਰੂਫ ਹੈ? ਕੋਈ ਵਿਗਿਆਨ ਦੇ ਤਰਕ ਤੇ ਕੋਈ ਗੱਲ ਆਉਂਦੀ ਹੈ? ਉਹ ਇੰਨੇ ਉਪਗ੍ਰਹਿ ਛੱਡੇ ਹੋਏ ਨੇ, 20-20 ਸਾਲ ਹੋ ਗਏ, 40-40 ਸਾਲ ਹੋ ਗਏ, ਜਿਹਨਾਂ ਨੂੰ ਕੁਝ ਮਿਲਿਆ ਹੀ ਨਹੀਂ ਉੱਤੇ ਸਿਵਾਏ ਹਨੇਰੇ ਦੇ, ਕੁਝ ਮਿਲੇ ਨਹੀਂ ਰਿਹਾ। ਤੇ ਉਹ ਤੁਸੀਂ ਅਰਬਾਂ ਖਰਬਾਂ ਮੀਲ ਉੱਪਰ ਚਲੇ ਗਏ, ਠੀਕ ਹੈ, ਤੁਸੀਂ ਜਾ ਕੇ ਕਹਿੰਦੇ ਜੀ ਅਸੀਂ ਟਰੈਵਲ ਕਰੇ ਆਏ ਉੱਥੇ, ਟਾਈਮ ਟਰੈਵਲ ਰਾਹੀਂ ਅਸੀਂ ਟਰੈਵਲ ਕਰੇ ਆਏ। ਹੈਰਾਨੀ ਦੀ ਗੱਲ ਹੈ ਨਾ। ਇਸ ਸਰੀ ਮੈਂ ਕਹਿੰਦਾ ਕਿ ਮੈਂ ਫਲਾਣੇ ਮੰਗਲ ਗ੍ਰਹਿ ਤੇ ਬੁੱਧ ਗ੍ਰਹਿ ਤੇ ਮੈਂ ਜਾ ਆਇਆ ਆਊਂਗਾ ਵੀ। ਮੈਂ ਕਹਿੰਦਾ ਕਿ ਮੈਂ ਉੱਥੇ ਫਲਾਣਾ, ਉੱਥੇ ਤਾਂ ਜਾਣ ਦੀ ਇਜਾਜ਼ਤ ਨਹੀਂ ਹੈਗੀ ਕਿਸੇ, ਜਿਹਦਾ ਅਭਿਆਸ ਹੋਊਗਾ ਉਹ ਜਾ ਸਕਦਾ, ਜਿਹਦਾ ਨਾਮ ਸਿਮਰਨ ਹੋਊ ਉਹ ਜਾ ਸਕਦਾ। ਤੁਹਾਡੇ ਨਾਮ ਸਿਮਰਨ ਦਾ ਕੀ ਪ੍ਰੂਫ ਹੈ ਤੁਹਾਡੇ ਕੋਲ ਵੀ? ਜੇ ਹੈਗੇ ਤੁਸੀਂ ਆਪਣੇ ਕੋਲ ਰੱਖੋ, ਜਨਤਕ ਕਰਨ ਦਾ ਤੁਹਾਨੂੰ ਕਿਹਨੇ ਕਹਿਤਾ? ਆ ਪਖੰਡ ਜਾਂ ਤਾਂ ਤੁਹਾਡੀ ਡਿਊਟੀ ਲਾਈ ਹੋਵੇ ਕਿਸੇ ਨੇ ਤੇ ਦੱਸੋ, ਜਾਂ ਕੋਈ ਲਾਭ ਹੋ ਰਿਹਾ ਹੋਵੇ ਸਮਾਜ ਨੂੰ ਦੱਸੋ ਕੀ ਲਾਭ ਹੋ ਰਿਹਾ। ਕੋਈ ਬਿਮਾਰੀ ਖਤਮ ਹੋ ਜੂਗੀ, ਕੋਈ ਬਹੁਤ ਵੱਡਾ ਬਦਲਾਅ ਆ ਜਾਊਗਾ ਸਮਾਜ 'ਚ, ਚੇਂਜ ਲਿਆ ਦੋਗੇ, ਕੋਈ ਸਿਆਸਤਦਾਨਾਂ ਨੂੰ ਮੱਤ ਸਿਖਾ ਦੋਗੇ, ਕੋਈ ਬਾਰਡਰ ਖਤਮ ਕਰ ਦੋਗੇ, Punjab ਦੇ ਲੋਕਾਂ ਲਈ ਵਪਾਰ ਖੋਲ ਦੋਗੇ, Punjab ਦੇ ਨੌਜਵਾਨਾਂ ਦਾ ਬਾਹਰ ਜਾਣਾ ਬੰਦ ਕਰ ਦੋਗੇ, ਇੱਥੇ ਹੀ ਰੁਜ਼ਗਾਰ ਪੈਦਾ ਕਰ ਦੋਗੇ। ਕਿ ਜੀਵ ਜੰਤੂ ਇੱਥੇ ਦੀ ਗਰਮੀ ਫੈਲ ਰਹੀ ਹੈ ਇੰਨੀ ਜ਼ਿਆਦਾ, ਉਹਨੂੰ ਰੋਕ ਦੋ। Punjab ਦਾ ਪਾਣੀ ਖਤਮ ਹੁੰਦਾ ਜਾ ਰਿਹਾ, ਉਹਨੂੰ ਪੂਰਾ ਕਰ ਦੋ। ਜੇ ਮਾਲਕ ਨੂੰ ਮਿਲਿਆ ਇਹ ਕੋਈ ਸਮੱਸਿਆ ਦੱਸ ਕੇ ਹੱਲ ਲੈ ਕੇ ਆਉਣਾ ਸੀ।
ਜੇ ਹੱਲ ਲੈ ਕੇ ਨਹੀਂ ਆਏ, ਨਾ ਗਿਆਂ ਦਾ ਫਾਇਦਾ ਨਾ ਦੱਸੇ ਦਾ ਫਾਇਦਾ। ਸੋ ਇਹ ਪਖੰਡਵਾਦ ਜਿਹੜਾ ਹੈਗਾ ਬੰਦ ਹੋਣਾ ਚਾਹੀਦਾ। ਸੂਝਵਾਨ ਬੁੱਧੀਜੀਵੀ ਲੋਕਾਂ ਨੂੰ ਇਸਦਾ ਮਤਲਬ ਗੰਭੀਰ ਨੋਟਿਸ ਲੈਣਾ ਚਾਹੀਦਾ ਜੀ।
ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਂਝ ਪਾਉਣ ਦੇ ਲਈ ਸਾਰੀ ਗੱਲਾਂ ਬਾਤਾਂ, ਧੰਨਵਾਦ ਤੁਹਾਡਾ।
ਧੰਨਵਾਦ ਜੀ।
ਜੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਹਨਾਂ ਗੱਲਾਂ ਬਾਰੇ? ਤੁਸੀਂ ਹਰ ਵਾਰ ਦੀ ਤਰ੍ਹਾਂ ਜਿਹੜੀ ਆਪਣੀ ਫੀਡਬੈਕ ਹੈ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਭੇਜ ਸਕਦੇ ਹੋ। ਸੋ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Channel Punjabi. ਧੰਨਵਾਦ।